ਇੱਕ ਵਾਰੀ ਨਾ ਦਾਸ ਯੂਕੇ ਗਿਆ, ਸਾਊਥ ਹਾਲ ਗੁਰੂ ਨਾਨਕ ਦਰਬਾਰ, ਉੱਥੇ ਕਾਬਲੀ ਸਿੱਖਾਂ ਦਾ ਗੁਰਦੁਆਰਾ ਹੈ। ਮੈਂ ਹੈਰਾਨ ਹੋਇਆ, ਉਸ ਗੁਰੂ ਘਰ ਸੇਵਾ ਕੀਤੀ, ਉੱਥੇ ਅੱਜ ਵੀ ਪੰਜ ਪਿਆਰੇ ਸਹਿਬਾਨ ਇਨ ਬਿਨ ਉਹਨਾਂ ਨੇ ਸਮੇਂ ਦੇ ਨਾਲ ਉਹ ਬਜ਼ੁਰਗ ਸੱਜਣ ਜਿਨ੍ਹਾਂ ਦਾ ਬਹੁਤ ਤਜਰਬਾ ਹੁੰਦਾ ਹੈ, ਉਹ ਪੰਜ ਪਿਆਰਿਆਂ ਦੇ ਰੂਪ ਵਿੱਚ ਉਹਨਾਂ ਨੂੰ ਮਾਣ ਦਿੰਦੇ ਨੇ। ਉਹ ਕਮੇਟੀ ਤੋਂ ਉੱਪਰ ਹੁੰਦੇ ਨੇ। ਘਰ ਦਾ ਕੋਈ ਮਸਲਾ ਹੈ, ਦੁਕਾਨ ਦਾ ਕੋਈ ਮਸਲਾ ਹੈ, ਗੁਰੂ ਘਰ ਦਾ ਕੋਈ ਮਸਲਾ ਹੈ, ਈਵਨ ਕਿ ਕੋਈ ਵੀ ਖੇਡ ਹੈ, ਪੰਜ ਪਿਆਰਿਆਂ ਦੇ ਸਾਹਮਣੇ ਭਾਈ ਜਦੋਂ ਲਿਆਂਦਾ ਜਾਂਦਾ ਹੈ ਤੇ ਕਿਸੇ ਦੀ ਔਕਾਤ ਨਹੀਂ ਪੰਜਾਂ ਦੇ ਕਹੇ ਹੋਏ ਬੋਲਾਂ ਨੂੰ ਕੋਈ ਪ੍ਰਵਾਨ ਨਾ ਕਰ ਸਕੇ। ਪਰ ਇਹ ਗੱਲਾਂ ਅਸੀਂ ਨਗਰ ਕੀਰਤਨਾਂ ਵਿੱਚ ਤਾਂ ਪੰਜ ਪਿਆਰਿਆਂ ਨੂੰ ਮੱਥਾ ਟੇਕਨੇ ਆ, ਜਦੋਂ ਅੰਮ੍ਰਿਤ ਸੰਚਾਰ ਹੁੰਦਾ ਉਦੋਂ ਤਾਂ ਮੱਥਾ ਟੇਕਨੇ ਆ, ਪਰ ਇਹ ਰਵਾਇਤ ਮੁੱਕ ਗਈ। ਹੋਣਾ ਇਹ ਚਾਹੀਦਾ ਸੀ ਹਰ ਗੁਰੂ ਘਰ ਦੇ ਅੰਦਰ ਪੰਜ ਪਿਆਰੇ ਸਾਹਿਬਾਨ ਜਿਹੜੇ ਸੇਵਾ ਕਰਨ ਵਾਲੇ ਨੇ, ਬਾਣੀ ਪੜ੍ਹਨ ਵਾਲੇ ਨੇ, ਉਹਨਾਂ ਨੂੰ ਇੱਕ ਪਹਿਚਾਣ ਦਿੱਤੀ ਜਾਂਦੀ ਤੇ ਕੋਈ ਵੀ ਮਸਲਾ ਹੱਲ ਕਿਹੜਾ ਨਹੀਂ ਸੀ ਹੋ ਸਕਦਾ ਜੇਕਰ ਪੰਜਾਂ ਪਿਆਰਿਆਂ ਨੂੰ ਤੁਸੀਂ ਇਮਾਨਦਾਰੀ ਨਾਲ ਸਤਿਕਾਰ ਦਿੰਦੇ। ਅਸੀਂ ਤਾਂ ਇਹ ਅੱਜ ਖੇਡ ਬਣਾ ਦਿੱਤੀ ਹੈ ਜੀ। ਇੱਥੇ ਜ਼ਰੂਰ ਸਤਿਕਾਰਤ ਸ਼ਬਦ ਮੈਂ ਵੀ ਵਰਤ ਰਿਹਾ, ਤੁਸੀਂ ਵੀ ਵਰਤੋਗੇ, ਪਰ ਬਾਹਰ ਨਿਕਲਦਿਆਂ ਸਾਰ ਵੇਖੋ ਜੀ ਉਹਨੇ ਵੱਡਾ ਆ ਗਿਆ ਬਾਣੀ ਪੜ੍ਹਨ ਵਾਲਾ, ਇਹ ਉਹੀ ਜਿਹੜਾ ਪਹਿਲਾਂ ਸ਼ਰਾਬ ਦੀਆਂ ਬੋਤਲਾਂ ਪੀਂਦਾ ਹੁੰਦਾ ਸੀ। ਅਸੀਂ ਖਿੱਲੀ ਉਡਾਉਂਦੇ ਹਾਂ।